ਇਹ ਜਿਹੜੇ ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਨੂੰ ਅਸੀਂ ਬਹੁਤ ਬਾਬਾ ਸਾਹਿਬ ਦੇ ਨਾਂ ਤੇ ਯਾਦ ਕਰਦੇ ਹਾਂ, ਬੜਾ ਵੱਡਾ ਕੰਟਰੀਬਿਊਸ਼ਨ ਉਹਨਾਂ ਦਾ। ਉਹਨਾਂ ਦੇ ਸਾਰਾ ਦੇਸ਼ ਉਹਨਾਂ ਦੇ ਨੂੰ ਨੰਬਰ 1 ਤੇ ਰੱਖ ਕੇ ਸਤਿਕਾਰ ਕਰਦਾ। 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਹੈਰੀਟੇਜ ਸਟਰੀਟ ਆ, ਉੱਥੇ ਉਹਨਾਂ ਦੇ ਸਟੈਚੂ ਜਿਹੜਾ ਬਣਿਆ ਹੋਇਆ, ਲੋਕ ਤਾਂ ਪੂਜਦੇ ਆ, ਔਰ ਉੱਥੇ ਜਾ ਕੇ ਉਹ ਸਟੈਚੂ ਦੀ, ਉਹਨਾਂ ਦੀ ਰਿਸਪੈਕਟ ਤਾਂ ਕੀ ਕਰਨੀ ਆ, ਤੋੜ ਫੋੜ ਕੀਤੀ ਗਈ, ਅੱਗ ਲਾਈ ਗਈ, ਤੇ ਜਿਹਦੇ ਵਾਸਤੇ ਇਹ ਅੱਜ ਦੀ ਸਰਕਾਰ ਜ਼ਿੰਮੇਵਾਰ ਆ। ਅਸੀਂ ਜਿੱਥੇ ਸਾਰਾ ਪੰਜਾਬ ਔਰ ਸਾਰਾ ਦੇਸ਼ ਇਹਦੇ ਤੇ ਆਪਣਾ ਪ੍ਰਤੀਕਰਮ ਦੇ ਰਿਹਾ, ਸਾਡਾ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਇਹ ਰੋਸ ਮੁਜ਼ਾਹਰਾ ਜਿਹੜਾ ਅੱਜ ਭਾਵੇਂ ਸਡਨਲੀ ਅਚਾਨਕ ਸਾਡਾ ਪ੍ਰੋਗਰਾਮ ਬਣਿਆ, ਪਰ ਇਹ ਬਹੁਤ ਮਾੜੀ ਗੱਲ ਆ, ਇਸ ਵਾਸਤੇ ਅਸੀਂ ਇਕੱਠੇ ਹੋਏ ਆ। ਪਹਿਲਾਂ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਸਾਡਾ ਜਿਹੜਾ ਸਟੈਚੂ ਬਣਿਆ ਹੋਇਆ ਡਿਸਟ੍ਰਿਕਟ ਕੋਰਟ ਕੰਪਲੈਕਸ ਦੇ ਵਿੱਚ, ਤੁਸੀਂ ਦੇਖਿਆ, ਉੱਥੇ ਜਾ ਕੇ ਉਹਨਾਂ ਦਾ ਸਤਿਕਾਰ ਕੀਤਾ, ਸ਼ਰਧਾ ਦੇ ਫੁੱਲ ਭੇਟ, ਕਿਉਂਕਿ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਆਪਣਾ ਆਰਾਧ ਸੇਵਾ ਮੰਨਦੀ ਆ। ਅਸੀਂ ਉਹਨਾਂ ਨੂੰ ਨਾਇਕ ਮੰਨਦੇ ਆ। ਸੋ ਜੋ ਅੱਜ ਕਿਸੇ ਕੱਲੇ ਕੱਲੇ ਬੰਦੇ ਦਾ ਸਤਿਕਾਰ ਆ ਦੇਸ਼ ਦੇ ਵਿੱਚ, ਵੋਟ ਦਾ ਹੱਕ ਆ, ਹੋਰ ਸਾਰੀਆਂ ਸਹੂਲਤਾਂ ਨੇ ਔਰ ਈਵਨ ਰਿਜ਼ਰਵੇਸ਼ਨ ਆ ਵੀਕਰ ਸੈਕਸ਼ਨ ਵਾਸਤੇ ਹੋਰ, ਉਹ ਸਾਰਾ ਉਹਨਾਂ ਦੀ ਦੇਣ ਆ। ਕੱਲਾ ਕੱਲਾ ਅੱਖਰ ਉਹਨਾਂ ਨੇ ਆਪਣੀ ਨਿਗਰਾਨੀ ਦੇ ਵਿੱਚ ਲਿਖਿਆ ਤੇ ਲਿਖਵਾਇਆ, ਜਿਹਦੇ ਸਿਰ ਤੇ ਸਾਡਾ ਦੇਸ਼ ਚੱਲ ਰਿਹਾ ਔਰ ਦੁਨੀਆ ਦੇ ਵਿੱਚ ਅੱਜ ਸਾਡੀ ਪਛਾਣ ਬਣੀ ਆ। ਉਸ ਇਨਸਾਨ ਦਾ ਨਿਰਾਦਰ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਇਸ ਵਾਸਤੇ ਪਹਿਲਾਂ ਉਹਨਾਂ ਦਾ ਸਤਿਕਾਰ ਕੀਤਾ, ਉਹਨਾਂ ਨੂੰ ਫੂਲ ਮਾਲਾ ਉਹਨਾਂ ਦੀ ਅਸੀਂ ਅਰਪਣ ਕੀਤੀ ਆ। ਹੁਣ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਪੁਰਜ਼ੋਰ ਪ੍ਰੋਟੈਸਟ 'ਚ ਸ਼ਾਮਲ ਆ ਔਰ ਸਾਡੀ ਮੰਗ ਹੈ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਅੱਗੇ ਤੋਂ ਇਹੋ ਜਿਹੇ ਬੰਦੋਬਸਤ ਕਰੇ ਜਾਣ ਕਿ ਇਹੋ ਜਿਹੀ ਘਟਨਾ ਦੁਬਾਰਾ ਨਾ ਵਾਪਰੇ। ਉਹ ਬਹੁਤ ਨਿੰਦਣਯੋਗ ਆ, ਇਹਦਾ ਕੋਈ ਜਿੰਨੀ ਵੀ ਨਿਖੇਧੀ ਕਰੀ ਜਾਵੇ ਥੋੜ੍ਹੀ ਆ।
ਮੈਂ ਕੁਲਦੀਪ ਸਿੰਘ ਸਹੋਤਾ, ਐਸਸੀ ਮੋਰਚਾ ਜ਼ਿਲ੍ਹਾ ਪ੍ਰਧਾਨ, ਭਾਰਤੀ ਜਨਤਾ ਫਤਿਹਗੜ੍ਹ ਸਾਹਿਬ ਔਰ ਰਾਸ਼ਟਰੀ ਵਾਲਮੀਕ ਸਭਾ ਕੌਮੀ ਚੇਅਰਮੈਨ। ਮੈਂ ਅੱਜ ਜੋ ਅਸੀਂ ਨੇ ਪਹਿਲਾਂ ਸਤਿਕਾਰਯੋਗ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਉਹ ਪੁਸ਼ਪ ਮਾਲਾ ਪਾ ਕੇ ਸਤਿਕਾਰ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਸਾਡੇ ਸਤਿਕਾਰਯੋਗ ਸਰਦਾਰ ਸਿੰਘ ਭੱਟੀ ਜੀ ਸਾਡੇ ਨਾਲ ਸੀਗੇ। ਸੋ ਮੈਂ ਅੱਜ ਇਹ ਮੰਗ ਕਰਦਾ ਵੀ ਜਿਹੜਾ ਇਹ ਘੁੱਗ ਵੱਸਦਾ ਪੰਜਾਬ ਹੈ, ਇਹਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ, ਸਾਡੇ ਜਿਹੜੇ ਡਰਾਈਵਰ ਨੇ ਉਹਨਾਂ ਦੇ ਉੱਤੇ ਹਥੌੜਿਆਂ ਦੇ ਨਾਲ ਹਮਲੇ ਕੀਤੇ ਜਾ ਰਹੇ ਨੇ। ਪੰਜਾਬ ਸਰਕਾਰ ਦਾ ਜਿਹੜਾ ਤੰਤਰ ਮੰਤਰ ਬਿਲਕੁਲ ਫੇਲ ਹੋ ਚੁੱਕਿਆ। ਅੱਜ ਅਸੀਂ ਪੰਜਾਬ ਸਰਕਾਰ ਦੇ ਪ੍ਰਤੀ ਇੱਥੇ ਰੋਸ ਧਰਨਾ ਦੇ ਰਹੇ ਹਾਂ ਔਰ ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਇਹ ਪਹਿਲਾਂ ਤਾਂ ਇਹ ਭਗਵੰਤ ਮਾਨ ਆ ਜਿਹੜਾ, ਇਹ ਹਰ ਜਗ੍ਹਾ ਤੇ ਫੇਲ ਹੋ ਚੁੱਕਿਆ, ਇਹਨੂੰ ਅਸਤੀਫਾ ਦੇ ਕੇ ਘਰੇ ਬਹਿ ਜਾਣਾ ਚਾਹੀਦਾ, ਕਿਉਂਕਿ ਪੰਜਾਬ ਦੀ ਅਮਨ ਸ਼ਾਂਤੀ ਦਿਨ ਦਿਹਾੜੇ ਰੋਜ਼ ਕਿਤੇ ਨਾ ਕਿਤੇ ਕੋਈ ਵਾਰਦਾਤ ਹੋ ਰਹੀ ਹੈ, ਇਹ ਅਮਨ ਸ਼ਾਂਤੀ ਭੰਗ ਹੋ ਰਹੀ ਹੈ। ਸੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਉਹਨਾਂ ਤੇ ਪੁੱਛਗਿੱਛ ਕੀਤੀ ਜਾਵੇ ਵੀ ਉਹਨਾਂ ਨੂੰ ਕਿਹਨੇ ਪਲਾਨ ਕੀਤਾ ਇਹ ਘਟਨਾ ਨੂੰ ਅੰਜਾਮ ਦੇਣ ਲਈ। ਸੋ ਮੈਂ ਆਏ ਹੋਏ ਸਾਡੇ ਭਾਰਤੀ ਜਨਤਾ ਪਾਰਟੀ ਰਾਸ਼ਟਰੀ ਬਾਲਮੀਕ ਸਭਾ ਦੇ ਆਗੂਆਂ ਦਾ ਅੱਜ ਦੇ ਇਸ ਰੋਸ ਧਰਨੇ 'ਚ ਪਹੁੰਚਣ ਤੇ ਧੰਨਵਾਦ ਕਰਦਾ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ।